ਲਓ ਜੀ, ਘਰੋਂ ਵਿਹਲਾ ਹੋਇਆ। ਮੈਨੂੰ ਉਹ ਗੱਡੀ ਜਮਾਂ ਨਹੀਂ ਪਸੰਦ, ਪਰ ਇਸ ਵੇਲੇ ਪੂਰੀ ਮਾਰਕੀਟ ਆ ਉਹਦੀ, ਸਵਿਫਟ ਦੀ। ਸਾਡੇ ਬੰਦੇ ਲੋਕੋ ਗੋਤ ਦਾ ਟੰਗ ਕੇ ਰੱਖਦੇ ਢਿੱਲੋਂ। ਉਹ ਬੜਾ ਕਾਹਲਾ ਪਿਆ ਟਰੈਕਟਰ ਧਵਾਉਣ ਨੂੰ, ਹੁਣ ਤੇ ਨਾ ਧੋਣ ਨਹੀਂ ਦਿੰਦੇ। ਬੜਾ ਕਾਹਲਾ ਪਿਆ ਬੰਦਾ ਆਪਣਾ। ਨਹੀਂ ਕਰਦਾ ਕੀ ਇਹ, ਕਦੇ ਗਾਂਹ ਕਦੇ ਪਿਛਾਂਹ, ਇਸੇ ਕੰਮ 'ਚ ਹੀ ਅੱਜ ਇਹ। ਹੋਲੀ ਤੇ ਗਈ ਸਾਡੀ ਮਨਾਈ। ਐਤਕੀਂ ਮੈਂ ਨਹੀਂ ਮਨਾਈ ਸੀਗੀ, ਕਿਉਂਕਿ ਜਿੰਨਾ ਚਿਰ ਆਪਣੇ ਸਿੰਘ ਆਪਾਂ ਸੂੰਹਦੇ ਨਹੀਂ, ਗੁਲਾਮੀਅਤ ਨਾਲ ਲੜ। ਲੱਤਾਂ ਭਰਤੀਆਂ ਸਾਰੀਆਂ, ਤੈਨੂੰ ਭਰਿਆ ਨਹੀਂ ਸੀ ਇਹ ਜਿਹਾ।
ਜਿੰਨਾ ਚਿਰ ਉਹਦਾ ਮੇਰੇ ਸਿਰ ਤੇ ਹੱਥ ਆ, ਮੈਨੂੰ ਦੇਸ਼ ਦੀਆਂ ਹਕੂਮਤਾਂ ਫੌਜਾਂ ਦੀ ਕੋਈ ਪਰਵਾਹ ਨਹੀਂ।
ਇਹ ਘਾਹ ਬਹੁਤ ਜ਼ਿਆਦਾ ਹੋ ਗਿਆ ਫੁੱਲਾਂ ਦੇ ਵਿੱਚ। ਇਹ ਖੋਤੀਏ, ਕਿਉਂਕਿ ਹੁਣ ਉਹ ਜਗ੍ਹਾ ਤੇ ਮੇਲਾ ਹੋਣ ਵਾਲਾ ਪਿੰਡ ਨਾਈਆਂ ਦੀ ਜਗ੍ਹਾ ਤੇ, ਉਹਦੇ ਕਰਕੇ ਫਿਰ ਆਪਾਂ ਨੂੰ ਇੱਥੇ ਉਹਨਾਂ ਦੇ ਬੰਦੇ ਆਉਂਦੇ ਸੰਗਤ, ਉਹਦੇ ਲਈ ਸਾਫ਼ ਸਫਾਈ ਕਰ ਦਈ ਦੀ ਥੋੜ੍ਹੀ ਬਹੁਤੀ। ਕਿ ਵੀ ਕੀ ਆ? ਲਓ ਜੀ, ਆਹ ਤੇ ਨਿਬੇੜ ਦਿੱਤਾ ਆਪਾਂ, ਐਂ ਚੰਗੀ ਤਰ੍ਹਾਂ ਕਰਦਾ। ਆਹ ਗੁਲਾਬ ਦੇ ਬੂਟੇ ਰਹਿ ਗਏ ਬਸ, ਇਹ ਤਾਂ ਖੜ੍ਹੇ ਰਹਿਣੇ ਚਲੋ ਇੱਥੇ। ਹੁਣ ਆਹ ਘਾਹ ਚੱਕਿਆ, ਉਹ ਨੀਵੇਂ ਰਾਹ ਸੁੱਟਿਆ ਹੋਣਾ। ਤੇ ਹੁਣ ਇਹਨਾਂ ਘਾਹ ਹੋ ਹੀ ਬੜਾ ਗਿਆ, ਇਹਨਾਂ ਦਿਨਾਂ 'ਚ ਹੋ ਹੀ ਬਹੁਤ ਜਾਂਦਾ ਘਾਹ, ਕਾਫੀ ਜ਼ਿਆਦਾ ਘਾਹ ਹੋ ਗਿਆ ਆਪਣੇ ਲਾਗੇ ਲਾਗੇ। ਹੁਣ ਇਹਦੀ ਵਾਰੀ ਆ, ਇਹਨੂੰ ਸਾਫ਼ ਕਰਦੇ ਆਂ। ਲਓ ਜੀ, ਘਰੋਂ ਵਿਹਲਾ ਹੋਇਆ ਤੇ ਹੁਣ ਇੱਕ ਹੋਰ ਕੰਮ ਨਿਕਲ ਆਇਆ। ਚਾਚੇ ਹੁਣਾਂ ਵਾਲੀ ਗੱਡੀ ਧਵਾ ਕੇ ਲਿਆਉਣੀ ਆ ਜੀ, ਵੈਕਿਊਮ ਕਰਾ ਕੇ। ਆ ਜਾਓ ਹੁਣ ਉੱਥੇ ਚੱਲਦੇ ਆਂ, ਗੱਡੀ ਧਵਾ ਲਿਆਈਏ। ਵੈਸੇ ਮੈਨੂੰ ਉਹ ਗੱਡੀ ਜਮਾਂ ਨਹੀਂ ਪਸੰਦ, ਪਰ ਇਸ ਵੇਲੇ ਪੂਰੀ ਮਾਰਕੀਟ ਆ ਉਹਦੀ, ਸਵਿਫਟ ਦੀ। 1% ਨਹੀਂ ਮੈਨੂੰ ਉਹ ਗੱਡੀ ਚੰਗੀ ਲੱਗਦੀ। ਲਓ ਵੀ ਮੱਖਣੋ, ਮੈਂ ਗਿਆ ਗੱਡੀ 'ਚ ਆ। ਉਹ ਇਹਦਾ ਸੇਕ ਬੜਾ ਮਾਰਦੀ ਸਾਲੀ। ਏਸੀ ਇੱਕ ਤੇ ਚੱਲਦਾ ਹੀ ਆ, ਚੱਲ ਬਹੁਤ ਹੈ ਇੰਨਾ ਹੀ। ਆਪਾਂ ਨੂੰ ਕਿਹੜਾ ਏਸੀ ਦੀ ਆਦਤ ਆ।
ਲਓ ਵੀ, ਇੱਕ ਤਾਂ ਆਪਣੀ ਆਹ ਖੜੀ ਆ ਅੰਦਰ ਤੇ ਮੈਂ ਚੱਲਿਆ ਹੁਣ ਆਹ ਚੂੜ ਨੂੰ, ਉੱਗੀ ਚੂੜ ਜਾਈਏ, ਕਰਾਈਏ ਵੈਕਿਊਮ ਇਹਨੂੰ ਵੀ। ਧੋਣੀ ਵੀ ਆ ਤੇ ਵੈਕਿਊਮ ਵੀ ਕਰਾਉਣੀ ਆ। ਤੇ ਗੱਡੀ ਦੀ ਹਾਲਤ ਤਾਂ ਠੀਕ ਠਾਕ ਹੀ ਆ ਵੈਸੇ, ਕੋਈ ਏਡੀ ਲਿਬੜੀ ਤਾਂ ਹੈ ਨਹੀਂ ਵੈਕਿਊਮ ਵਾਲੀ। ਚਲੋ ਕਰਾ ਦਿੰਨੇ ਆ। ਸਾਡੇ ਬੰਦੇ ਲੋਕੋ ਗੋਤ ਦਾ ਟੰਗ ਕੇ ਰੱਖਦੇ ਢਿੱਲੋਂ। ਆ ਲੱਗੇ ਆ, ਸਾਡੇ ਆਉਂਦਿਆਂ ਨੂੰ ਗੱਡੀਆਂ ਖੜੀਆਂ ਇੱਕ ਦੋ ਦਾ ਇੱਥੇ। ਲੱਗਾ ਮੁੰਡਾ ਵੈਕਿਊਮ ਕਰਨ ਹੁਣ, ਵੈਕਿਊਮ ਕਰਕੇ ਧਵਾ ਕੇ ਪਾਲਸ਼ ਮਾਰ ਦੇਣੀ ਵਿੱਚ ਬਸ। ਜਦੋਂ ਜ਼ਿਆਦਾ ਚਿਰ ਬੱਸਾਂ ਤੇ ਕੱਢ ਲਈਏ ਨਾ, ਬੜੇ ਦੇਰ ਬਾਅਦ ਚਲਾਈਏ ਕਾਰ, ਫੇਰ ਬੜਾ ਔਖਾ ਹੁੰਦਾ ਆ। ਮੈਂ ਹੁਣ ਜਦੋਂ ਲੱਗਾ ਇਹਨੂੰ ਲਾਉਣ ਇੱਥੇ ਤੇ ਪਿੱਛੇ ਮੇਰੇ ਨੋਵਾ ਖੜੀ ਸੀ, ਮੈਂ ਹੈਂਡ ਡਾਊਨ ਕੀਤਾ, ਮਿੰਟ 'ਚ ਰਿੜ੍ਹ ਗਈ ਥੱਲੇ ਨੂੰ। ਬੱਸਾਂ ਦੇ ਹਿਸਾਬ ਨਾਲ ਆਪਾਂ ਚੱਲਦੇ ਆ ਨਾ, ਧੱਕਾ ਕਰ ਲਾਂਗੇ, ਇਹ ਮਾੜਾ ਜਿਹਾ ਵੀ ਨਹੀਂ ਧੱਕਾ ਝੱਲਦੀਆਂ, ਮਿੰਟ 'ਚ ਪਿੱਛੇ ਨੂੰ ਰਿੜ੍ਹ ਗਈ ਜਿੱਦਾਂ ਹੀ ਨਿਊਟਰਲ ਹੋਈ। ਮਸਾਂ ਬਚਾਅ ਕੀਤਾ ਉਹਦੀ ਗੱਡੀ ਦਾ। ਆਪਾਂ ਤੇ ਲਾਤੀ ਆਪਣੇ ਵਾਲੀ ਉੱਤੇ। ਉਹ ਬੜਾ ਕਾਹਲਾ ਪਿਆ ਟਰੈਕਟਰ ਧਵਾਉਣ ਨੂੰ, ਉਹਨੂੰ ਪਹਿਲਾਂ ਧੋਣ ਨਹੀਂ ਦਿੰਦੇ। ਬੜਾ ਕਾਹਲਾ ਪਿਆ ਬੰਦਾ ਆਪਣਾ। ਨਹੀਂ ਕਰਦਾ ਕੀ ਇਹ, ਕਦੇ ਗਾਂਹ ਕਦੇ ਪਿਛਾਂਹ, ਇਸੇ ਕੰਮ 'ਚ ਹੀ ਅੱਜ ਇਹ।
Oh, these brothers my guys, know that they fly, know that they ride or die.
Why they wanna move like that? Why you want gone? Why you want act like that? Why you play hard? No rush, don't move dumb. Back and forth, push and shove. Big yo, peace and love, turn to peace and gloves. Now you gotta do a run up.
ਲਓ ਬਈ, ਇਹ ਤਾਂ ਹੋ ਗਈ ਤਿਆਰ। ਹੋ ਵੀ ਸੋਹਣੀ ਗਈ ਐ, ਚਮਕਾਤੀ ਮੁੰਡਿਆਂ ਨੇ ਪਾਲਸ਼ ਪੂਲਸ਼ ਮਾਰ ਕੇ। ਚਲੋ ਚੱਲੀਏ ਘਰ ਨੂੰ ਹੁਣ। ਘਰੇ ਜਾ ਕੇ ਦੇਖੀਏ ਕੋਈ ਕੰਮ ਕਾਰ ਕੀ ਬਣਦਾ। ਪੱਠਿਆਂ ਦਾ ਟਾਈਮ ਵੀ ਹੋਣ ਵਾਲਾ ਹੀ ਆ, 2:30 ਵੱਜ ਗਏ। ਹਾਂਜੀ, ਗੱਡੀ ਦਾ ਤਾਂ ਕਰਾ ਆਇਆ ਹੁਣ ਮੈਂ। ਚਲੋ ਹੁਣ ਪੱਠਿਆਂ ਡੱਕਿਆਂ ਨੂੰ ਆਪਦੇ ਲੱਗੀਏ। ਗੱਡੀ ਦਾ ਵੀ ਨਿਬੜ ਗਿਆ ਆਪਣਾ। ਤੇ ਬਸ ਹੁਣ ਡੇਲੀ ਰੂਟੀਨ ਉਹੀ ਚੱਲਣੀ ਜਿਹੜੀ ਚੱਲਦੀ ਆ। ਚਲੋ ਕਰੋ ਵਲੌਗ ਨੂੰ ਇੰਜੋਏ ਕਰੀ ਚੱਲੋ ਤੁਸੀਂ ਤਾਂ। ਹੋਲੀ ਤੇ ਗਈ ਸਾਡੀ ਮਨਾਈ। ਮੈਂ ਹਲੇ ਘਰੇ ਆ ਕੇ ਬੈਠਾ ਹੀ ਸੀਗਾ ਤੇ ਜਵਾਕ ਦੋ ਕੁ ਪਹਿਲਾਂ ਹੀ ਤਾੜ 'ਚ ਬੈਠੇ ਸੀ ਘਰੇ। ਉਹ ਜਵਾਕ ਆਏ ਹੋਏ ਸੀ ਘਰੇ ਆਪਣੇ। ਬਸ ਮੈਂ ਘਰੇ ਆ ਕੇ ਵੜਿਆ ਆ, ਪਾਣੀ ਦਾ ਘੁੱਟ ਪੀਤਾ, ਕਮਰੇ ਚੋਂ ਨਿਕਲ ਕੇ ਆ ਕੇ ਤੇ ਰੰਗ ਲਾ ਗਿਆ ਤੇ ਮੈਂ ਸਾਫ਼ ਸੂਫ ਕਰ ਲਿਆ ਹੁਣ ਕਾਫੀ, ਪਰ ਫੇਰ ਵੀ ਚੰਗਾ ਭਰ ਗਏ। ਹੁਣ ਫੇਰ ਉੱਧਰ ਭੱਜ ਗਏ ਦੂਜਿਆਂ ਘਰਾਂ 'ਚ, ਹੁਣ ਉੱਧਰ ਰੰਗਣਗੇ ਸਾਰਿਆਂ ਨੂੰ। ਵੈਸੇ ਆਪਾਂ ਮਤਲਬ ਹੋਲੀ ਐਤਕੀ ਮੈਂ ਨਹੀਂ ਮਨਾਈ ਸੀਗੀ, ਕਿਉਂਕਿ ਜਿੰਨਾ ਚਿਰ ਆਪਣੇ ਸਿੰਘ ਜੇਲ੍ਹਾਂ 'ਚ ਆ, ਓਨਾ ਚਿਰ ਇਹੋ ਜਿਹੀਆਂ ਚੀਜ਼ਾਂ ਕਰਦੇ ਆਪਾਂ ਸੋਹੰਦੇ ਨਹੀਂ। ਗੁਲਾਮੀਅਤ ਨਾਲ ਲੜ ਰਹੇ ਹਾਂ ਤੇ ਇੱਦਾਂ ਦੇ ਕੰਮ ਕਰਦੇ ਸੋਹੰਦੇ ਤਾਂ ਨਹੀਂ। ਪਰ ਜੇ ਮਹਾਰਾਜ ਨੇ ਮਹੱਲਾ ਬਖਸ਼ਿਆ ਤੇ ਜਿਹੜੇ ਸਿੰਘ ਖੇਡਦੇ ਆ ਮਹੱਲਾ, ਤੇ ਮਹੱਲਾ ਚਲੋ ਇੰਨਾ ਕੁ ਬੱਚਿਆਂ ਨੇ ਕੀਤਾ, ਆਪਾਂ ਵੀ ਨਾਲ ਕਰ ਲਿਆ। ਠੀਕ ਹੈ ਜੀ। ਤੇ ਚਲੋ ਮੁਬਾਰਕਾਂ ਵੀ ਜਿਨ੍ਹਾਂ ਜਿਨ੍ਹਾਂ ਨੇ ਹੋਲੀ ਮਨਾਉਣੀ ਉਹਨਾਂ ਨੂੰ ਸਾਡੇ ਵੱਲੋਂ। ਤੇ ਅਮਨ ਨੂੰ ਚਾਚੂ ਆਹ ਦੇ ਆਉਂਦਾ ਭੱਜਾ, ਆਹ ਦੇ ਆ ਗਿਆ ਮੂਹਰੇ, ਫੜ ਲਾ, ਫੜ ਲਾ, ਮਾਰੀਂ ਨਾ ਪੁੱਤ ਉਹਦੇ। ਆ ਦੇਖੋ ਸਾਰੇ ਤੇਰੇ ਦੁਆਲੇ ਹੋਏ ਆ। ਦੇਖੀਂ, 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 ਜੱਪ ਦੇਖ, ਜੱਪ, ਜੱਪ ਦੀ ਤਿਆਰੀ ਦੇਖ। ਪਤਾ ਤੂੰ ਉਦਾਂ ਹੀ ਮੈਨੂੰ ਲੱਗਦਾ ਸੁੱਟ ਕੇ ਤੋੜ ਲੈਣਾ ਇਹ। ਐਡੀ ਦੂਰ ਤਾਈਂ ਤੇਰੇ ਤੋਂ ਪਹੁੰਚਣਾ ਨਹੀਂ। ਪਵਾ ਲਾ ਇੱਕ, ਕੋਈ ਨਹੀਂ। ਓਏ, ਪਵਾ ਲਾ ਇੱਕ, ਕੁਛ ਨਹੀਂ ਹੁੰਦਾ। ਆ ਗਈ ਮਗਰੇ ਹੀ, ਆ ਗਈ ਗੋਲੀ ਹੀ। ਪੁੱਤ ਨਾ, ਨਾ, ਚਾਚੂ ਦੇ ਮਗਰ ਨਾ ਜਾ। ਨਾ ਪਾ ਪੁੱਤ, ਰਹਿਣ ਦੇ ਜੇ ਨਹੀਂ ਕਹਿੰਦਾ ਤੇ। ਤੂੰ ਸਾਲਿਆ ਚਿੜਿਆ ਜਿਹਾ ਵਿਗਾੜਦਾ ਸਾਰਿਆਂ ਨੂੰ। ਆਹ ਮੋਟਾ ਜਿਹਾ ਵਿਗਾੜਦਾ ਇੱਕ ਸਾਰਿਆਂ ਨੂੰ, ਆਹ ਜਿਹੜਾ ਆਹ ਫੁੱਟਬਾਲ, ਆਹ ਬਿਨਾਂ ਪੂਛ ਵਾਲਾ ਪੰਛੀ।
ਤੂੰ ਹੀ ਤੁਹਾਡੇ ਤੇ।
ਤੇ ਇਹਨੂੰ ਆ ਬਿਨਾਂ ਲੰਡਾ ਜਿਹੜਾ। ਓਏ ਸੱਚੀ, ਮੂੰਹ ਨੂੰ ਕਰੀਂ, ਮੂੰਹ ਨੂੰ ਕਰੀਂ, ਦੇਖੀਂ ਮੈਂ ਵੀਡੀਓ ਬਣਾ ਕੇ ਦਿਖਾਉਣਾ ਤੈਨੂੰ ਕੀ ਆ ਮਗਰ। ਮੇਰੇ ਮਾਰੀਂ ਨਾ, ਮੇਰੇ ਕੱਪੜੇ ਨਾ ਗਿੱਲੇ ਕਰੀਂ।
ਹੋ ਜਾਣੇ।
ਮੈਂ ਕੰਮ ਬਹੁਤ ਕਰਨਾ।
ਹੋ ਜਾਣੇ ਫਿਰ।
ਮੇਰੇ ਤੇ ਰੰਗ ਪਾਤਾ ਨਾ, ਆਹ ਦੇਖ ਲੈ ਪੀਲਾ ਵੀ ਪਾ ਗਈ ਭਾਬੀ ਤੇਰੀ। ਬਸ ਬਹੁਤ ਹੈ, ਇਦੂੰ ਵੱਧ ਨਹੀਂ ਜਾਣਾ। ਓਏ ਉਹ ਕੁੜੀ ਕੱਲੀ ਚਲੀ ਗਈ ਉਧਰ, ਉਹ ਬਾਂਦਰ ਗਿਆ ਮੈਨੂੰ ਲੱਗਦਾ। ਜਾ ਦੇਖ ਜਾ ਜੀ, ਮੇਰਾ ਭਰਾ ਫੜ ਕੇ ਲਿਆ ਉਹਨੂੰ ਜਾ। ਮੇਰੇ ਕੋਲ ਆ ਜਾ ਇੱਧਰ ਨੂੰ। ਮੈਨੂੰ ਤਾਂ ਭਰ ਗਿਆ ਪਤੰਦਰਾ ਦੇ ਫੇਰ ਦੁਬਾਰਾ। ਇਹ ਜਵਾਕ ਨਹੀਂ ਟਲਦੇ, ਪੱਠੇ ਵੱਢਦੇ ਭਰਤਾ।
ਆ ਜਾ। ਤੂੰ ਤਾਂ ਭਾਲੂਆ ਬਾਹਲਾ ਲਿਬੜਿਆ ਪਿਆ ਓਏ। ਕਿਹਦੇ? ਮੇਰੇ ਮਾਰਨਾ? ਨਾ ਪੁੱਤ, ਪਾਪਾ ਦੇ ਥੋੜ੍ਹੀ ਮਾਰੀਦਾ ਹੁੰਦਾ। ਪਾਪਾ ਦਾ ਤਾਂ ਗੁੱਡ ਬੱਚਾ ਆ। ਓਏ ਨਹੀਂ, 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 ਨਹੀਂ। ਚੱਲ ਇੱਥੇ ਮਾਰ ਦੇ, ਇੱਥੇ। ਓ, ਮੇਰੇ ਲੱਤਾਂ ਭਰਤੀਆਂ ਯਾਰ ਸਾਰੀਆਂ, ਦੇਖ ਲੈ। ਤੂੰ ਕੀ ਕੀਤਾ ਯਾਰ? ਕੀ? ਮੇਰੇ ਲੱਤਾਂ ਭਰਤੀਆਂ ਸਾਰੀਆਂ, ਤੈਨੂੰ ਮਾਰਿਆ ਨਹੀਂ ਗਿਆ ਹਜੇ। ਚੱਲ ਹੌਲੀ ਪੁੱਤ, ਹੌਲੀ, ਡਿੱਗ ਨਾ ਪਈਂ। ਭੱਜ ਲੈ, ਭੱਜ, ਭੱਜ। ਕੀ ਕਰਦਾ ਓਏ? ਲੈ, ਆਪਦੇ ਕੱਪੜਿਆਂ ਤੇ ਲਾ ਲਾ, ਮੇਰੇ ਲਾਉਣਾ ਵਾ। ਦੇਖ, ਦੇਖ, ਦੇਖ ਕਿਹੜੇ ਕੰਮ ਕਰਦਾ ਏ। ਦੇਖ ਖੋਤਾ ਜਿਹਾ ਕੀ ਕਰਦਾ। ਆ ਜਾ ਪੁੱਤ, ਆ ਜਾ। ਆ ਚੱਲੀਏ ਆਪਾਂ। ਅਰੇ ਨਹੁੰ ਲਾਲ ਹੋ ਗਏ, ਖਾਈਂ ਨਹੁੰ, ਨਹੁੰ ਖਾਈਂ। ਹਾਂ, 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 ਹਾਂ। ਬਸ, ਬਸ। ਇਹ ਹੋਲੀ ਚੱਜ ਨਾਲ ਖੇਡ ਕੇ ਆਈ ਆ ਚਾਚੇ ਆਪਦੇ ਨਾਲ। ਲਓ ਜੀ, ਮੇਰੀ ਤੇ ਮਨਾਈ ਗਈ ਚੰਗੀ ਤਰ੍ਹਾਂ ਹੋਲੀ। ਉਹ ਪੈਰ ਦੇ ਉੱਤੇ ਲੱਗ ਗਈ ਹਲਟੀ।
ਸੱਟ ਲੱਗੀ।
ਅਰੇ ਪੁੱਤਾ ਦੇਖ, ਇੱਥੇ ਵੀ ਲੱਗੀ ਆ।